ऑस्ट्रेलिया देवी ਉਹਨਾਂ ਦੀ ਅਨਫੋਰਚੂਨੇਟ ਇੱਕ ਬਹੁਤ ਹੀ ਦਰਦਨਾਕ ਤਰੀਕੇ ਨਾਲ ਉੱਥੇ ਮਰਡਰ ਹੋਇਆ ਸੀ ਤੇ ਉਹਨਾਂ ਦੇ ਕੰਨਾਂ ਦੀਆਂ ਵਾਲੀਆਂ ਕੋਈ ਲਿਆ ਕੇ ਲੈ ਗਿਆ ਸੀ ਇਹ ਪਿੰਡ আলমਸ਼ਾ ਦਾ ਇਨਸੀਡੈਂਟ ਸੀ ਸੋ ਇਸ ਇਸ਼ੂ ਦੇ ਰਿਗਾਰਡਿੰਗ ਇਨ ਲੈਸ ਥੈਨ 48 ਆਵਰਸ ਸਾਡੀ ਜਿਹੜੀ ਟੀਮ ਹੈ LED ਬਾਈ ਐਸਪੀ ਆਪਰੇਸ਼ਨ ਕਰਨ ਗੁਰਜੀ ਐਂਡ ਡੀਐਸਪੀ ਡੀ ਰਸ਼ਪਾਲ ਜੀ ਐਸਪੀ ਫਾਜ਼ਲ ਕਸਬੇਕ ਜੀ ਹਾਸ ਨਾਟ ਹੇਅਰ ਡਿਊ ਟੂ ਸਮ ਇੰਪੋਰਟੈਂਟ ਮੈਟਰ ਔਰ ਸਾਡੀ ਜਿਹੜੀ ਇੱਕ ਸਪੈਸ਼ਲ ਜਿਹੜੀ ਟੀਮ ਆਪਾਂ ਇਹ ਚ ਬਣਾਈ ਸੀ ਔਰ ਐਸ ਐਚਓ सदर ਉਹਨਾਂ ਦੀ ਵੱਖ-ਵੱਖ ਟੀਮਾਂ ਨੇ ਇਹ ਚ ਬਹੁਤ ਵਧੀਆ ਕੰਮ ਕੀਤਾ ਹੈ ਤੇ ਇਨ ਲਾਸਟ 48 ਆਰਸ this case has been traced ਇਹ ਚ ਜਿਹੜੇ ਮੇਨ ਅਕਿਊਜ਼ਡ ਜਿਹੜੇ ਦੋਸ਼ੀ ਨਿਕਲੇ ਹਨ ਉਹ ਬਹੁਤ ਅਨਫੋਰਚਨਟਲੀ ਜਿਹੜੀ ਡਿਸੀਜ਼ਡ ਸੀ ਉਹਨਾਂ ਦੇ ਗ੍ਰੈਂਡਸਨ ਸੀ ਉਹਨਾਂ ਦੇ ਪੋਤਰੇ ਸੀ ਤੇ ਉਹਨਾਂ ਦੇ ਨਾਮ ਹੈਗੇ ਨਰੇਸ਼ ਸਿੰਘ ਤੇ ਸੁਖਚੈਨ ਸਿੰਘ ਉਹ ਉਹਦੇ ਸਗੇ ਪੋਤਰੇ ਸੀ ਤੇ ਇਹਦੇ ਵਿੱਚ ਜਿਹੜਾ ਥਰਡ ਅਕਿਊਜ਼ਡ ਉਹਦਾ ਨਾਮ ਹੈ ਰਮਨਦੀਪ ਸਿੰਘ ਜਿਹੜਾ ਕਿ ਨਰੇਸ਼ ਦੇ ਮਸੀ ਦਾ ਮੁੰਡਾ ਸੀ ਯਾਨੀ ਇਹ ਤਿੰਨਾਂ ਹੀ ਸੀ ਜਿਨ੍ਹਾਂ ਨੇ ਇੱਕ ਗਿਣੀ ਮਿਤੀ ਸਾਜ਼ਿਸ਼ ਦੇ ਤਹਿਤ ਇਹ ਪ੍ਰੋਪਰ ਪਲੈਨਿੰਗ ਕੀਤੀ ਤੇ ਆਪਣੀ ਦਾਦੀ ਦਾ ਜਿਹੜਾ ਹੈਗਾ ਉਹਦੇ ਮਰਡਰ ਕੀਤਾ ਪ੍ਰਾਇਮਰੀ ਇਨਫੋਰਮੇਸ਼ਨ ਸਾਡੇ ਕੋਲ ਇਹਨਾਂ ਨੇ ਇਹ ਦੱਸੀ ਕਿ ਇਹ ਬਾਹਰ ਗਏ ਸੀ ਰਾਤੀ ਤੇ ਉਸ ਤੋਂ ਬਾਅਦ ਜਦੋਂ ਮਾਰਨਿੰਗ ਆਏ ਤੇ ਇਹਨਾਂ ਨੇ ਇਹ ਦੱਸਿਆ ਕਿ ਇਨਾਂ ਦੀ ਦਾਦੀ ਜਿਹੜੀ ਹੈਗੀ ਉਹਦਾ ਮਰਡਰ ਹੋ ਗਿਆ वैन आफ्टर द रिचुअल एंड ऑल जदों इन्होंने सख्ती न पूछगिछ की गई तो इन्होंने ये दसाया कि एक लैंड प्रॉपर्टी डिस्प्यूट जड़ा दैट वॉज़ द मेन रीजन फॉर द मर्डर तो दादी को एक सर्टिन पीस ऑफ लैंड सी जी इनकम वो इतने इन्हू नहीं देंगी सी तो उस गलते नाराज़ हो इन्होंने ये प्रॉपर ये पूरी कॉन्स्पेरेसी की ਤੇ ਉਸ ਤੋਂ ਬਾਅਦ ਇਹਨਾਂ ਨੇ ਦਾਦੀ ਦਾ ਉੱਥੇ ਮਰਡਰ ਕੀਤਾ ਐਂਡ ਦੈਨ ਇਟ ਵਾਸ ਮੇਡ ਟੂ ਲੁੱਕ ਲਾਈਕ ਅ ਬਰਨ ताकि किसी को उनपे शक ਉਨਪੇ ਸ਼ੱਕ ਨਾ ਹੋ ਸੋ ਇਹ ਕੇਸ ਮੈਮ ਏਜ ਕਿੰਨੀ ਹੈ ਇਹਨਾਂ ਪిల్లా ਦੀ ਇਹਨਾਂ ਦੀ ਤਿੰਨਾਂ ਦੀ ਏਜ ਜੀ 23 ਤੋਂ ਲੈ ਕੇ 27 ਸਾਲਾਂ ਦੇ ਵਿੱਚ ਹੈ ਜੀ ਮੈਮ ਮਰਡਰ ਕਿਸ ਤਰੀਕੇ ਨਾਲ ਨਹੀਂ ਇਹ ਫਰਸਟ ਉਨੋ ਹੀ ਯੂਜ਼ ਕਰਕੇ ਇਹਨੇ ਉੱਥੇ ਹੀ ਦਾ ਸਰ ਕਿੰਨੀ ਜਾਇਦਾਦ ਦੀ ਮਾਲਕ ਸੀ ਜੀ ਜੀ ਇਹ ਤਾਂ ਜੀ ਟੂ ਬੀ ਵੈਰੀਫਾਈਡ ਹੈਗੀ ਬਟ ਮੇਨ ਮੋਟਿਵ ਇਹ ਹੈ ਮੈਮ ਜ਼ਮੀਨ ਦੇ ਮਾਮਲਾ ਸੀਗਾ ਤੇ ਇਸ ਤੋਂ ਪਹਿਲਾਂ ਵੀ ਕੋਈ ਝਗੜਾ ਹੋਇਆ ਜੀ ਇਸ ਤਰ੍ਹਾਂ ਦਾ ਕੋਈ ਪੁਲਿਸ ਕੋਲ ਕੇਸ ਆਇਆ ਜੀ ਪੁਲਿਸ ਕੋਲ ਇਹਦੇ ਰਿਗਾਰਡਿੰਗ ਕੁਝ ਨਹੀਂ ਜਿਵੇਂ ਕਰੇ ਹੋ ਜਾਂਦਾ ਹੈ ਖਰਾਂ ਚ ਬਹੁਤ ਜੀਆਂ ਸੌ ਤਰੇ ਦੀਆਂ ਗੱਲਾਂ ਹੁੰਦੀਆਂ ਹੈਗੀਆਂ ਸੋ ਇੱਕ ਵੀਵਰ ਡਿਸਕਸਿੰਗ ਕਿ ਇੱਕ ਇਹਨੂੰ ਨਾ ਇੱਕ ਸੋਸ਼ਲ ਐਂਗਲ ਤੋਂ ਵੀ ਦੇਖਣ ਦੀ ਬਹੁਤ ਜ਼ਿਆਦਾ ਲੋਡ ਹੈ ਕੀ ਸਾਡੀ ਵੈਲਿਊਜ਼ ਕਿੱਥੇ ਜਾ ਰਹੀਆਂ ਸਾਡੇ ਜਿਹੜੀ ਫੈਮਿਲੀਜ਼ ਹੈਗੀ ਉਹ ਡਿਸਇੰਟੀਗ੍ਰੇਟ ਹੋ ਰਹੀਆਂ ਸੋ ਇਟ ਇਜ਼ ਕੁਆਇਟ ਅਨਫੋਰਚੂਨੇਟ ਮੈਂ ਕਿੰਨੀ ਇਨਕਮ ਦਾ ਸੀਗਾ ਇਸ਼ੂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੀ ਗਲੈਡ ਤੋਂ ਲਿੰਕਮ ਆਉਂਦੀ ਸੀ ਇਹਨਾਂ ਨੂੰ ਨਹੀਂ ਦਿੰਦੇ ਸੀ ਕਿੰਨੀ ਇਨਕਮ ਦੇਖਿਓ ਦਿਸ ਇਜ਼ ਓਵਰ ਅ ਪੀਰੀਅਡ ਆਫ ਟਾਈਮ ਜਿਹੜੀ ਐਗਰੀਕਲਚਰਲ ਲੈਂਡ ਹੁੰਦੀ ਹੈ ਉਹਦੀ ਜਿਸੀ ਇਹ ਕਿੰਨਾ ਨੇ ਰਲ ਕੇ ਇਹ ਕੰਮ ਕੀਤਾ ਜੀ ਕਰੇ ਇਹਨਾਂ ਨੇ ਰਲ ਕੇ ਹੀ ਇਹ ਕੰਮ ਕੀਤਾ ਇਹਨਾਂ ਨੇ ਪਹਿਲਾਂ ਇੱਕ ਪਾਰਟਿਕੂਲਰ ਥਾਂ ਤੇ ਇਕੱਠੇ ਹੋਏ ਉਸ ਤੋਂ ਬਾਅਦ ਫਿਰ ਇਹ ਇੱਥੇ ਪਹੁੰਚੇ ਇਹਨਾਂ ਨੇ ਇਨਸੀਡੈਂਟ ਨੂੰ ਅ ਫਿਰ ਇੱਕ ਜਿਹੜਾ ਮੁੰਡਾ ਹੈਗਾ ਤੀਜਾ ਜਿਹੜਾ ਰਮਨਦੀਪ ਉਹ ਵਾਪਸ ਚਲਾ ਗਿਆ ਔਰ ਉਸ ਤੋਂ ਬਾਅਦ ਫਿਰ ਇਹ ਦੋਨੋਂ ਇੱਥੇ ਕਰਾਈ ਸੀ ਨਮਨ ਪਲੈਨਿੰਗ ਵਿੱਚ ਫੈਮਿਲੀ ਫੈਮਿਲੀ ਵੀ ਇਨਵੋਲ ਵਾ ਕੋਈ ਗੱਲਬਾਤ ਨਹੀਂ ਜੀ ਕੋਈ ਗੱਲ ਨਹੀਂ ਆਈ ਸਾਹਮਣੇ ਇਹ ਇਨ ਤਿੰਨਾਂ ਲਈ ਸੀ ਵਰਤੇ ਗਏ ਉਹ ਹਥਿਆਰ ਪ੍ਰਾਪਤ ਕਰ ਲਏ ਦੇਖੀ ਜੀ ਹਥਿਆਰ ਦੇ ਤੇ ਚਵਟਿਆ ਹੀ ਨਹੀਂ ਗਏ ਉਹਨਾਂ ਨੇ ਉਹ ਲੇਡੀ ਜਿਹੜੀ ਡਿਸੀਜ਼ ਸੀ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ ਉਹਦੇ ਨਾਲ ਹੀ ਉਹਦਾ ਗੱਲਾ ਪੁੱਟ ਖੋਣ ਵਗੈਰਾ ਵੀ ਦੱਸ ਹੀ ਦੇ ਰਿਹਾ ਸੀ हाँ जी वो तो फिर एक व्हेन द पर्सन इज स्ट्रैंगुलेटेड ओल्ड लेडी सारी फोरेंसिक फाइंडिंग्स हैं जी एक डॉक्टर्स का बोर्ड बना के अपन पूछवाते हैं मैं रडार डार्थ के में आए नो जॉनी शरीर डार्थ के में आए तो देखिए क्योंकि एक बड़ा Challenge. कतर चैलेंज देगा पुलिस के लिए yes, क्योंकि इट इज सपोज द ब्लाइंड मर्डर केस हम आपको अपने ट्रेड सीक्रेट्स थोड़ी बताएंगे <laughs> नहीं फिर फिर भी कोई कुछ तो होगा कोई देखिए इधर जिसमें कहते हैं कि एक टेक्निकल ह्यूमन लोकल इंटेलिजेंस ਇਨਾਂ ਨਾਲ ਸੱਤੀ ਨਾਲ ਪੁੱਛ ਕੇ ਇਨਾਂ ਦਾ ਬਿਹੇਵੀਅਰ ਇਨਾਂ ਦੀਆਂ ਗੱਲਾਂ ਆਪਸ ਵਿੱਚ ਮੈਚ ਨਹੀਂ ਕਰਦੀ ਸੀਗੀ ਐਂਡ THEN ਵੀ ਹੈਡ ਅ ਫਿਊ ਲੀਡਸ ਇਹ ਜਦੋਂ ਪੋਸਟਮਾਰਟਮ ਹੋ ਰਿਹਾ ਸੀਗਾ ਜਾਂ ਲਾਸ਼ ਦਾ ਸੰਸਕਾਰ ਕੀਤਾ ਗਿਆ ਇਹ ਫੈਮਿਲੀ ਦੇ ਨਾਲ ਹੀ ਸੀਗੀ ਇਸ ਦੇ ਬਾਰੇ